ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੇ ਨਗਰ ਨਿਵਾਸੀਆਂ ਨੂੰ ਮੈਂ ਹੱਥ ਜੋੜ ਕੇ ਬੇਨਤੀ ਕਰਦਾ ਹਾਂ ਕਿ ਮੈਂ ਸ਼੍ਰੋਮਣੀ ਅਕਾਲੀ ਦਲ ਬਾਦਲ ਵੱਲੋਂ ਬਲਾਕ ਸੰਮਤੀ ਵਿੱਚ ਚੋਣ ਲੜ ਰਿਹਾ ਹਾਂ, ਜੋ ਕਿ ਮੀਨੀਆਂ ਜੂਨ ਹੈ। ਤੇ ਮੈਂ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਕਰਦਾ ਕਿ ਇਸ ਬਲਾਕ ਸੰਮਤੀ ਚੋਣ ਨੂੰ ਆਪਾਂ ਨਲਕੇ ਤੇ ਮੋਹਰ ਲਾ ਕੇ ਤੇ 14 ਤਰੀਕ ਨੂੰ ਨਲਕੇ ਤੇ ਮੋਹਰ ਲਾ ਕੇ ਕਾਮਯਾਬ ਕਰੀਏ। ਇਹੀ ਮੇਰੀ ਬੇਨਤੀ ਸੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਸ਼੍ਰੋਮਣੀ ਅਕਾਲੀ ਦਲ ਜਿੰਦਾਬਾਦ। ਸ਼੍ਰੋਮਣੀ ਅਕਾਲੀ ਦਲ ਜਿੰਦਾਬਾਦ। ਹਰਮੁਖ ਭਾਰਤੀ ਜਿੰਦਾਬਾਦ। ਸੁਖਬੀਰ ਸਿੰਘ ਬਾਦਲ ਜਿੰਦਾਬਾਦ। ਭਜਨ ਸਿੰਘ
ਜਿੰਦਾਬਾਦ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡੀ ਜੋ ਇਲੈਕਸ਼ਨ ਆ ਜ਼ਿਲ੍ਹਾ ਪ੍ਰੀਸ਼ਦ ਦੇ ਬਲਾਕ ਸੰਮਤੀ ਦੀ, ਉਹਨਾਂ ਵਿੱਚ ਜ਼ਿਲ੍ਹਾ ਪ੍ਰੀਸ਼ਦ ਵੱਲੋਂ ਜੋ ਕੈਂਡੀਡੇਟ ਆ ਹਰਪ੍ਰੀਤ ਕੌਰ, ਜਿਨ੍ਹਾਂ ਦਾ ਚੋਣ ਨਿਸ਼ਾਨ ਤੱਕੜੀ ਆ, ਤੇ ਸਾਡੇ ਸੂਬੇਦਾਰ ਹਰਭਜਨ ਸਿੰਘ, ਜਿਨ੍ਹਾਂ ਦਾ ਚੋਣ ਨਿਸ਼ਾਨ ਨਲਕਾ। ਇਹਨਾਂ ਨੂੰ ਵੱਧ ਤੋਂ ਵੱਧ ਵੋਟ ਪਾ ਕੇ ਕਾਮਯਾਬ ਕਰੋ। ਬਹੁਤ ਹੀ ਸੂਝਵਾਨ, ਇਮਾਨਦਾਰ ਤੇ ਬੇਦਾਗ ਜੋ ਕੈਂਡੀਡੇਟ ਆ ਸਾਡੇ ਸੂਬੇਦਾਰ ਹਰਭਜਨ ਸਿੰਘ ਆ। ਦੂਜੀਆਂ ਸਾਰੀਆਂ ਪਾਰਟੀਆਂ ਨਾਲੋਂ ਬੇਦਾਗ ਆ। ਕਿਸੇ ਕੋਈ ਇਹਨਾਂ ਦੇ ਇਲਜ਼ਾਮ ਨਹੀਂਗਾ, ਕੋਈ ਮਾੜੇ ਕੰਮ ਦਾ ਨਹੀਂ, ਕੋਈ ਹੋਰ ਨਹੀਂਗਾ। ਸਭ ਤੋਂ ਵਧੀਆ ਕੈਂਡੀਡੇਟ ਆ ਤੇ ਆਪਦੀ ਸਹੀ ਵੋਟ ਦਾ ਸਹੀ ਇਸਤੇਮਾਲ ਕਰੋ। ਇਹਨਾਂ ਨੂੰ ਵੋਟ ਪਾਓ ਜੋ ਕਿ ਆਪਾਂ ਹਲਕੇ ਦਾ ਵਿਕਾਸ ਕਰੀਏ, ਇਮਾਨਦਾਰ ਲੀਡਰ ਮੂਹਰੇ ਲਿਆਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸ਼੍ਰੋਮਣੀ ਅਕਾਲੀ ਦਲ ਸ਼੍ਰੋਮਣੀ ਅਕਾਲੀ ਦਲ ਸ਼੍ਰੋਮਣੀ ਅਕਾਲੀ ਦਲ ਸੂਬੇਦਾਰ ਭਜਨ ਸਿੰਘ ਜਿੰਦਾਬਾਦ।
ਜਿੰਦਾਬਾਦ। ਜਿੰਦਾਬਾਦ। ਜਿੰਦਾਬਾਦ।
ਹਰਮੁਖ ਭਾਰਤੀ ਸੁਖਬੀਰ ਸਿੰਘ ਬਾਦਲ
ਜਿੰਦਾਬਾਦ। ਜਿੰਦਾਬਾਦ।
ਚਲੋ ਵੀ।
ਬਸ ਤੁਰੇ ਚਲੋ, ਤੁਰੇ ਚਲੋ।
ਲਓ ਜੀ।
ਜਿੱਥੇ ਠੀਕ ਲੱਗਾ ਉੱਥੇ ਕੱਟ ਲੂਗਾ।
ਰੰਗ ਲੈਣ ਦੇ ਸਾਰਿਆਂ ਨੂੰ। ਵੀਡੀਓ ਬਣਾ ਲਾ ਸਾਰਿਆਂ ਦੀ ਵੀਰੇ।
ਆਪਣਾ ਗਲਾਸ ਵੀ।